ਆਹ ਦੇਖੋ ਬਾਈ, ਤੁਹਾਨੂੰ ਇੱਕ ਚੌਦਾਂ ਤਰੀਕ ਨੂੰ ਵੀਡੀਓ ਦਿਖਾਈ ਹੈ ਹੋਲੀ ਵਾਲੇ ਦਿਨ, ਤੇ ਦੂਸਰੀ ਤੁਹਾਨੂੰ ਅੱਜ ਦਿਖਾ ਰਹੇ ਹਾਂ।
ਉੱਪਰ ਦੇਖੋ।
ਤੇ ਆਹ ਦੇਖ ਲਓ ਗੰਦਗੀ, ਆਹ ਦੇਖ ਲਓ ਮੋਮੋ ਜਿਹੜੇ ਆਪਾਂ ਖਾਂਦੇ ਆ MOHALI, ਚੰਡੀਗੜ੍ਹ ਜਿੰਨੀ ਸਪਲਾਈ ਹੋ ਰਹੀ ਹੈ ਸਾਰੀ ਇੱਥੇ ਤੇ ਹੁੰਦੀ ਹੈ, ਠੀਕ ਹੈ। ਇਹਨਾਂ ਦੇ ਬਿਆਨ ਹੈ ਇਹ, ਅਸੀਂ ਆਪਣੇ ਕੋਲ ਤੋਂ ਨਹੀਂ ਮਾਰ ਰਹੇ, ਇਹਨਾਂ ਦੇ ਬਿਆਨ ਹੈ ਇਹ ਵੀ ਇੱਥੋਂ ਸਪਲਾਈ ਹੋ ਰਹੀ ਹੈ ਸਾਰੀ। ਆਹ ਦੇਖ ਲਓ ਮੱਛਰ ਕਿਵੇਂ, ਆਹ ਦੇਖੋ, ਆਹ ਕੋਕਰੇਚ, ਇਹ ਲਾਈਟ ਵਾਲੋ, ਇਹ ਆਹ ਦੇਖੋ ਕੋਕਰੇਚ ਮੱਛਰ, ਆਹ ਦੇਖੋ ਲੈ ਸਾਰਾ ਕੋਕਰੇਚ ਮੱਛਰ।
ਲਾਈਟ
ਆਹ ਜਿਹੜਾ ਤੁਸੀਂ ਖਾਂਦੇ ਆ ਸਵਾਦ ਲੈ ਲੈ ਕੇ, ਆਹ ਦੇਖ ਲਓ ਬਾਈ ਜੀ, ਆਹ ਦੇਖੋ, ਆਹ ਦੇਖੋ ਮੱਛਰ, ਆਹ ਦਿਖਾ ਅਮਰਤ, ਆਹ ਦੇਖੋ ਮੱਛਰ, ਆਹ ਦੇਖੋ, ਇਹ ਦੇਖੋ, ਇਹ ਸਾਡੇ ਯੂਥ ਦਾ ਕਲੱਬ ਬਣਿਆ ਸਰਦਾਰ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਨਾਮ ਤੋਂ।
ਆਹ ਦੇਖੋ ਜੀ ਕਿਵੇਂ ਡੁੱਬੀ ਹੋਈ ਹੈ। ਇਹ ਦੇਖੋ ਜੀ ਤੇਲ,
ਸਾਡੇ ਪ੍ਰਧਾਨ ਗੁਰਤੇਜ ਸਿੰਘ ਜੀ, ਚੇਅਰਮੈਨ ਗੁਰਦੀਪ ਸਿੰਘ ਜੀ, ਕੈਸ਼ੀਅਰ ਸਾਡੇ ਮਿੱਠਾ ਜੀ, ਤੇ ਉਹਨਾਂ ਵੱਲੋਂ ਇਹ ਕਾਰਵਾਈ ਕਰੀ ਗਈ ਹੈ।
ਆਹ ਤੇਲ, ਆਹ ਤੇਲ
ਆਹ ਤੇਲ ਦੇਖੋ ਮੱਛਰ, ਇਸੇ ਤੇਲ 'ਚ, ਇਹ ਤੇਲ 'ਚ ਘੱਟੋ ਘੱਟ ਪੰਦਰਾਂ ਵੀਹ ਦਿਨ ਲਗਾਤਾਰ ਇਹ ਚੱਲਦੇ ਆ ਘੱਟੋ ਘੱਟ ਉਸੇ
ਆਹ ਪਤਾ ਨਹੀਂ ਇੰਜਨ ਆਇਲ ਲੱਗ ਰਿਹਾ।
ਚਟਨੀ ਚ ਕਾਕਰੋਚ ਦਿਖਾਓ।
ਨੂੰ ਯੂਜ਼। ਆਹ ਤੇਲ ਫੇਰ ਇਹੀ, ਆਹ ਸਿਲੰਡਰ ਇਹਨਾਂ ਦੇ, ਆਹ ਦੇਖੋ, ਆਹ ਦੇਖੋ, ਆਹ ਜਿਹੜਾ ਮੈਦਾ ਏ, ਆਹ ਦਿਖਾਈ, ਆਹ ਦੇਖ ਲਓ ਜਿਹੜਾ ਸਵਾਦ ਨਾਲ ਖਾਂਦੇ ਆ, ਮਿਊਨੀਜ਼ ਕਹਿੰਦੇ ਆਪਾਂ ਮਿਊਨੀਜ਼, ਆਹ ਦੇਖ ਲਓ ਮਿਊਨੀਜ਼, ਮੱਛਰ, ਇਹ ਸਾਰੀ ਟਰਾਈ ਸਿਟੀ ਤੇ ਇਹ ਜਾਣੀ ਹੈ ਜਿਹੜੀ ਰੇਹੜੀਆਂ ਤੋਂ ਜਿੰਨੀ ਤੁਸੀਂ ਖਾਂਦੇ ਆ। ਰੇਹੜੀਆਂ ਕੀ ਕਈ ਹੋਰ ਜਗ੍ਹਾ ਵੀ ਜਾ ਰਹੀ ਹੈ, ਤੁਹਾਨੂੰ ਕੀ ਦੱਸੀਏ ਹੁਣ, ਥੋੜਾ ਆਪਣਾ ਘਰ ਬਣਾ ਲਓ ਬਾਈ ਜੀ। ਆਹ ਦੇਖੋ ਕਿਵੇਂ ਮੱਛਰ ਭਿਣਕ ਰਿਹਾ ਸੋਸ ਪਲੱਸ। ਆਹ ਦੇਖੋ ਜਿੱਥੇ ਚੱਪਲਾਂ ਬੂਟ ਲੈ ਕੇ ਇਹ ਬਣਾ ਰਹੇ ਆ, ਇੱਥੇ ਬੈਠੇ ਸੀ ਸਾਰੇ ਇਹ। ਆਹ ਦੇਖੋ ਇੱਥੇ ਚੱਪਲਾਂ ਬੂਟ ਲੈ ਕੇ ਬੈਠੇ ਆ। ਉਹ ਬੰਦਾ ਜਿਹੜਾ ਮੇਨ ਹੈ, ਆਹ ਦਾਰੂ ਪੀ ਹੋਈ ਹੈ, ਪੂਰਾ ਟਾਈਟ ਹੈ। ਔਰ ਸ਼ਾਮ ਦਾ ਟਾਈਮ ਹੋ ਗਿਆ, ਦੋ ਤਿੰਨ ਵਜੇ ਤਿਆਰੀ ਸੀ, ਹੁਣ ਸਾਰੀ ਇਹਨਾਂ ਦੀ ਸਪਲਾਈ ਕਰਨੀ ਦੀ। ਇਹ ਤੇ ਅਸੀਂ ਧੰਨਵਾਦ ਕਰਦੇ ਹਾਂ news eighteen punjab media ਦਾਇਰੇ ਦਾ, ਜਿਹੜੇ ਹੋਰ ਵੀ ਮੀਡੀਆ ਵਾਲੇ ਚੈਨਲ ਦਾ ਫੋਨ ਆਇਆ ਉਹਨਾਂ ਦਾ ਵੀ ਧੰਨਵਾਦ ਹੈ, ਪ੍ਰਸ਼ਾਸਨ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਸਾਰ ਲਈ ਹੈ। ਵੀਡੀਓ ਪੈਣ ਤੋਂ ਬਾਅਦ ਉਹ ਜਾਗੇ ਹੈ, ਇਹਨਾਂ ਚਲਾਨ ਕੱਟਿਆ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ। ਤੇ ਸਾਡੀ ਆਹ ਦੇਖੋ ਜੀ ਸਬਜ਼ੀ, ਸਾਰੇ ਕੀੜੇ, ਆਹ ਕੂੜਾ
ਆ ਸਬਜ਼ੀਆਂ ਥੱਲੇ ਪਈਆਂ,
ਕੀੜੇ ਲੱਗੇ ਹੋਏ ਆ।
ਦੇਖ ਲਓ ਜਿੱਥੇ ਬਣ ਰਿਹਾ, ਉਸੇ ਉਸੇ ਨਾਲ ਝਾੜੂ ਮਾਰ ਰਹੇ, ਉਸੇ ਨਾਲ ਬਣਾ ਰਹੇ, ਉਸੇ ਨਾਲ ਸਫਾਈ, ਉਹ ਸਭ ਕੁਝ ਉੱਥੇ ਹੀ ਹੈ।
ਇੱਥੇ ਹੀ ਸਾਰਾ ਕੁਝ ਹੈਗਾ।
ਵੀ ਬੇਨਤੀ ਹੈ ਪ੍ਰਸ਼ਾਸਨ ਨੂੰ, ਇਹਨਾਂ ਨੂੰ ਚੰਗੀ ਨੱਥ ਪਾਈ ਜਾਵੇ ਤਾਂ ਕਿ ਲੋਕਾਂ ਦੇ ਸਿਹਤਾਂ ਨਾਲ ਖਿਲਵਾੜ ਨਾ ਹੋਵੇ। ਆਹ ਦੇਖ ਲਓ ਦਾਰੂ ਦੀਆਂ ਬੋਤਲਾਂ, ਆਹ ਕੜਛੀ, ਜਿਹੜੀ ਕੜਛੀ ਨਾਲ ਸੋਸ ਪਾ ਕੇ ਦੇਣੀ ਹੈ ਤੁਹਾਨੂੰ। ਆਹ ਲਓ, ਸਾਡੀ ਬੇਨਤੀ ਹੈ ਜੀ, ਆਹ ਟੇਬਲ ਹੈ ਜਿਹਤੇ ਆਪਣਾ ਰੱਖ ਕੇ ਬਣਾਉਣੀ ਹੈ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਲੋਕਾਂ ਦੀ ਸਿਹਤ ਨਾਲ ਜਿਹੜਾ ਖਿਲਵਾੜ ਹੋ ਰਿਹਾ, ਇਸ ਤੇ ਚੰਗੀ ਕਾਰਵਾਈ ਕਰੀ ਜਾਵੇ ਇਹਨਾਂ ਖਿਲਾਫ। ਤੇ ਪਾਣੀ ਦੀ ਵਿੱਚ ਲੱਗ ਸਾਰਾ ਕੁਝ ਵੀ ਬੇਨਤੀ ਹੈ ਜੀ।
ਔਰ ਸਾਰਾ ਚਿਪਚਿਪਾ ਗਿੱਲਾ ਹੋਇਆ ਪਿਆ।
ਆਹ ਲੋਕ ਲੱਗ ਪਰੇਸ਼ਾਨ ਹੈ ਇੱਥੇ ਮੱਛਰਾਂ ਕਰਕੇ।
ਅੱਧਾ ਤਾਂ ਬੰਦ ਹੀ।
ਆਹ ਦੇਖ ਲਓ, ਆਹ ਸਾਰਾ ਮੁਹੱਲਾ ਵੀ ਪਰੇਸ਼ਾਨ ਹੈ ਵੀ ਜਿਹੜੇ ਮੱਛਰ ਪੈਦਾ ਹੋ ਰਹੇ ਉਹ ਲੱਗ ਗਿਆ ਗੰਦਗੀ। ਸੋ ਧੰਨਵਾਦ ਕਰਦੇ ਹਾਂ ਅਸੀਂ ਪ੍ਰਸ਼ਾਸਨ ਦਾ ਵੀ ਜਿਨ੍ਹਾਂ ਨੇ ਸਾਰ ਲਈ ਹੈ ਤੇ ਜਾਗੇ ਹੈ।